ਸਤਿ ਸ਼੍ਰੀ ਅਕਾਲ ਜੀ, ਮੈਂ ਇਕਬਾਲ ਸਿੰਘ ਬਾਲੀ, Daily News ਸ਼੍ਰੀ ਚਮਕੌਰ ਸਾਹਿਬ ਤੇ। ਮੈਂ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਮਨੈਲੀ, ਜਿੱਥੇ ਕਿ ਹੱਲਿਆਂ ਤੋਂ ਦੇ ਟਾਈਮ ਦੀਆਂ ਸਾਰੀਆਂ ਯਾਦਾਂ ਦੇਖਾਂਗੇ। 100 ਸਾਲ ਤੋਂ ਵੱਧ ਉਮਰ ਭੋਗ ਚੁੱਕੇ ਤੇ ਇਸ ਟਾਈਮ ਪੂਰੀ ਤੰਦਰੁਸਤ ਬਜ਼ੁਰਗ ਮਾਤਾ ਜੀ, ਆਪਾਂ ਨੇ ਗੱਲਬਾਤ ਕਰਾਂਗੇ। ਨਾਲ ਨੇ ਸਾਡੇ ਰਿਟਾਇਰ ਪ੍ਰਿੰਸੀਪਲ ਤੇ ਕੈਨੇਡਾ ਦੇ NRI Nirmal Singh ji, ਜਿਨ੍ਹਾਂ ਨੇ ਦੱਸਿਆ ਸੀ ਕਿ ਸਾਡੇ ਇੱਕ ਰਿਸ਼ਤੇ 'ਚ ਰਿਸ਼ਤੇਦਾਰ ਨੇ ਜੀ, ਭਰਜਾਈ ਨੇ, ਜਿਨ੍ਹਾਂ ਦੀ 100 ਸਾਲ ਤੋਂ ਵੱਧ ਉਮਰ ਹੋ ਚੁੱਕੀ ਹੈ ਤੇ ਅੱਜ ਉਹਨਾਂ ਦੇ ਦਰਸ਼ਨ ਕਰਨ ਆਏ ਆ। ਪਹਿਲਾਂ ਤਾਂ ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੇਬੇ, ਨਾਂ ਕੀ ਹੈ?
ਨਸੀਬ ਕੌਰ।
ਕਿਵੇਂ ਤੁਸੀਂ ਪੁਰਾਣਾ ਦੱਸੋ ਵੀ ਹੱਲੇ ਤੁਸੀਂ ਦੇਖੇ ਆ ਪੂਰੇ?
ਪੂਰਾ ਦੇਖਿਆ।
ਪੂਰੇ ਦੇਖੇ?
ਪੂਰਾ ਦੇਖਿਆ। ਉਹ ਲੜਾਈ ਹੁੰਦੀ, ਲੋਕ ਚੀਜ਼ਾਂ ਢੋਂਦੇ ਤੇ ਮੱਕੀਆਂ ਵੱਢਦੇ, ਸਾਰਾ ਕੁਝ ਇੱਥੋਂ ਦੇਖਿਆ।
ਇੱਥੋਂ ਦੇਖਿਆ।
ਹਾਂ, ਇੱਥੋਂ ਦੇਖਿਆ।
ਤੁਸੀਂ ਪਾਕਿਸਤਾਨ 'ਚ ਤੇ ਕਿ ਪੰਜਾਬ 'ਚ ਤੇ?
ਹਾਂਜੀ।
ਤੁਸੀਂ ਕਿੱਥੇ ਤੇ ਜਦ ਹੱਲੇ ਪਏ ਆ?
ਹੱਲੇ ਪਏ ਇੱਥੇ ਆਪਣੇ ਘਰ।
ਇੱਥੇ ਸੀਗੇ?
ਹਾਂ।
ਇਹੀ ਪਿੰਡ ਆ ਤੁਹਾਡਾ?
ਹਾਂ, ਇਹ ਪਿੰਡ ਹੈ, ਉਹ ਫਤਿਹਪੁਰ ਹੈ, ਇਹਦੇ ਬਗਾਲੇ ਦੇ ਨਾਲ।
ਮੋਰਿੰਡੇ ਦੇ ਕੋਲ।
ਦੁਮਣੇ ਦੇ ਕੋਲ।
ਜੀ।
ਹਾਂ, ਦੁਮਣੇ ਕਾਈ ਨੌਰ ਲੱਗ।
ਕਾਈ ਨਾ।
ਉਹਦੇ ਵਿਚਾਲੇ ਹੀ ਹੈ
ਤੇ ਉਹ ਸਮਾਂ ਤੁਸੀਂ ਹੱਲਿਆਂ ਨੂੰ ਤੁਸੀਂ ਦੱਸਦੇ ਸੀ ਵੀ 20 ਸਾਲ ਦੇ ਸੀ।
20 ਸਾਲ ਦੀ ਤਾਂ ਭਾਈ ਮੈਂ ਆਪਣੇ ਵਿਆਹ ਨੂੰ ਸੀ।
ਵਿਆਹ ਨੂੰ ਸੀ।
ਹਾਂ।
ਕਿੰਨੇ ਚਿਰ ਹੋ ਗਏ?
ਫੇਰ ਦੇਖ ਲੈ, 4-5 ਸਾਲ ਉਹ ਲੱਗ ਗਈ।
ਲੱਗ ਗਈ।
ਤੇ 4 ਸਾਲ ਲੱਗ ਗਏ, ਤਾਂ ਪੰਜਵੇਂ ਛੇਵੇਂ ਸਾਲ ਚ ਹੱਲੇ ਪਏ ਆ।
ਠੀਕ ਹੈ। ਫਿਰ ਤੁਸੀਂ ਪੰਜਵੀਂ ਪੁਸ਼ਤ ਚ ਅੱਗੇ ਆਪਣੇ ਪਰਿਵਾਰ ਚ?
ਹਾਂ, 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 ਹਾਂ।
ਪੰਜਵੀਂ ਪੁਸ਼ਤ।
ਹਾਂ, ਹਾਂ।
ਤੇ ਕੋਈ ਸਿਹਤ ਹੁਣ ਕਿ ਕੋਈ ਦਵਾਈ ਦਵੂਈ ਖਾਂਦੇ ਆ?
ਦਵਾਈ ਮੇਰੀ ਪੁੱਤ ਜੇ ਮੈਂ ਹੁਣ ਪਿੱਛੇ ਬਿਮਾਰ ਹੋ ਗਈ ਸੀ ਜ਼ਿਆਦਾ, ਕੋਈ ਨਾ ਸੋ ਕਹਿੰਦਾ ਹੈਗਾ ਮੈਂ ਪਰ ਖੜੇ ਤੇ।
ਅੱਛਾ।
ਦੱਸਾਂ ਕਿ 4 ਸਾਲ ਹੋ ਗਏ, 3 ਹੋ ਗਏ।
ਜੀ।
ਬਈ ਜਦ ਮੈਂ ਬਿਮਾਰ ਹੋਈ ਐ, ਉਹ ਮੈਂ ਬਿਮਾਰ ਹੋ ਜਾਵਾਂ ਤਾਂ ਮੈਂ ਟੀਕੇ ਲਵਾ ਦੋ ਚਾਰ, ਬਸ।
ਉਹ ਕੋਈ ਰੈਗੂਲਰ ਕੋਈ ਦਵਾਈ?
ਹੁਣ ਮੈਂ ਦਵਾਈ ਮੈਨੂੰ ਲੱਗੀ ਹੋਈ ਕੋਈ ਨਹੀਂ। ਜਦ ਮੇਰੇ ਪੋਤਿਆਂ ਨੇ ਮੈਨੂੰ ਰੱਖਿਆ ਇੱਥੇ ਮਹੀਨਾ ਆਪਣੇ ਚ ਖਮਾਣੋ, ਬਸ ਫੇਰ ਭੜਕਣ ਜੀ ਲੱਗ ਗਈ।
ਜੀ।
ਇਹ ਕਹਿਣ ਵੀ ਸਾਡੀ ਬੇਬੇ ਅੱਜ ਨਹੀਂ ਲਿਖਾਉਂਦੀ, ਹਸਪਤਾਲ ਤੋਂ ਕੱਢਿਆ ਨਹੀਂ। ਫੇਰ ਪਹਿਲਾਂ ਇਕੜੇ।
ਤੁਸੀਂ ਆਪਣੇ ਹੱਥੋਂ ਪਰਿਵਾਰ ਨੂੰ ਤੋਰਿਆ।
ਮਹੀਨਾ ਰੋਟੀ ਨਹੀਂ ਖਾਧੀ। ਫੇਰ ਪੁੱਤ ਕੱਚੀ ਲੱਸੀ ਤੇ ਰਹੀ ਹਾਂ 3 ਮਹੀਨੇ।
3 ਮਹੀਨੇ ਕੱਚੀ ਲੱਸੀ।
ਕੱਚੀ ਲੱਸੀ ਪੀਣੀ ਹੈ, ਚਾਹ ਨਹੀਂ ਪੀਣੀ ਹੈ। ਪੀਏ ਪੀਏ ਨਾ ਸੁਣਦੀ।
ਜੀ।
ਬਾ ਫੇਰ ਦੇਖ ਲੈ, ਹੁਣ ਫੇਰ ਉਹੀ ਹੋ ਗਈ।
ਉਹੀ ਜੀ।
ਹਾਂ, ਦਵਾਈ ਮੈਨੂੰ ਕੋਈ ਨਹੀਂ ਲੱਗਣ ਲੱਗੀ ਨਾ।
ਕੋਈ ਨਹੀਂ।
ਉਹੀ ਉਹੀ ਦਵਾਈ ਜਿਹੜੀ ਵਿੱਚ ਕੋਈ ਮਾੜੀ ਮੋਟੀ ਬਿਮਾਰ ਹੋ ਗਈ, ਖਾ ਲਈ, ਲਵਾ ਲਿਆ, ਤਾਪ ਚੜ੍ਹ ਗਿਆ, ਟੀਕਾ ਲਵਾ ਲਿਆ, ਬਸ, ਨਹੀਂ ਕੋਈ।
ਹੁਣ ਤਾਂ 50 ਸਾਲ ਤੇ ਵੱਧ PGI ਦਾ ਕਾਰਡ ਬਣਾਉਣ ਤੁਰ ਪੈਂਦੇ ਆ ਬੇਬੇ।
ਹਾਂ, ਪੁੱਤ।
ਤੁਸੀਂ ਫੇਰ ਵੀ 100 ਸਾਲ ਤੇ ਉੱਪਰ।
ਹਾਂ, ਹੁਣ ਵੀ ਜੇ ਮੈਨੂੰ ਨਿਆਣੇ, ਇਹ ਮੇਰਾ ਪੋਤਾ ਕਹਿ ਦਿੰਦਾ ਵੀ ਬੀਬੀ ਦਾ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਮੈਂ ਕਹਿਣਾ ਵੀ ਇੰਨਾ ਕੁ ਤਾਂ ਮੈਂ ਕਰੂੰਗੀ, ਫਿਰ ਤੁਸੀਂ ਮੈਨੂੰ ਰੋਟੀ ਦੇ ਦੋਗੇ?
ਅੱਛਾ।
ਮੇਰਾ ਸਰੀਰ ਚੱਲਦਾ ਹੈ।
ਹਾਂ।
ਜੇ ਨਾ ਚੱਲੇ, ਮੈਂ ਉਰੇ ਚੱਕ ਕੇ ਥੋੜ੍ਹਾ ਕਰਾਉਣੇ।
ਹਾਂ।
ਕਰਦੀ ਤਾਂ ਮੈਂ ਹੈ ਨਹੀਂ, ਜਾਣੀ ਵੀ ਮੈਂ ਆਪਣਾ ਫੇਰਾ ਤੋਰਾ ਪਾਈ ਰੱਖਦੀ, ਤੁਰੀ ਜਾਂਦੀ ਆ, ਉੱਥੇ ਫਿਰੇ ਆਉਂਦੀ ਆ, ਉਰੇ ਆ ਜਾਂਦੀ ਆ, ਉੱਥੇ ਫਿਰੇ ਆਉਂਦੀ ਆ, ਉਰੇ ਆ ਜਾਂਦੀ ਹਾਂ।
ਤੇ ਕਿੰਨੇ ਧੀ ਪੁੱਤ ਕਿੰਨੇ ਆ ਤੁਹਾਡੇ?
ਇਹ ਮੇਰਾ
ਧੀ ਪੁੱਤ ਕਿੰਨੇ ਤੇ?
ਧੀ ਪੁੱਤ ਦੋ ਤਾਂ ਮੇਰੀਆਂ ਕੁੜੀਆਂ ਤੇ ਉਹ ਤਾਂ ਮੇਰੇ ਹੈਗੇ, ਉਹ ਕੰਗਰਾਲੀ ਬਹਿ ਹੋਈਆਂ ਆਹ ਕੰਗਰਾਲੀ ਆ।
ਜੀ।
ਇਹ ਮੁੰਡੇ ਮੇਰੇ ਤਿੰਨ ਤੇ ਪੁੱਤ ਤਿੰਨ ਨਹੀਂ ਹੈਗੇ ਨਾ।
ਤੁਸੀਂ ਅੱਗੇ ਪੋਤੇ ਦੀ ਜ਼ਿੰਮੇਵਾਰੀ ਸੰਭਾਲ ਰਹੇ ਆ।
ਹਾਂ, ਪੋਤੇ ਨੇ ਪੁੱਤ, ਪੋਤੇ ਮੇਰੇ ਦੋ ਉੱਧਰ ਹੈ, ਦੋ ਦੂਏ ਨੇ, ਦੋ ਇਹਦੇ।
ਕਿੰਨੇ ਪੋਤੇ ਨੇ ਜੀ? ਪੁੱਤ ਚਲੇ ਗਏ।
ਹਾਂ, ਪੋਤੀ ਚਲੇ ਗਏ, ਪੁੱਤ ਕੋਈ ਨਹੀਂ ਰਿਹਾ।
ਅਮਰੀਕਾ 'ਚ ਵੀ ਹੈ ਪੋਤਾ।
ਇੱਕ ਪੋਤਾ ਅੱਛਾ।
ਅੱਜ ਕੰਦਾ 10-12 ਕੁ ਸਾਲ ਹੋਏ। ਇੱਕ ਮੁੱਦਤਾਂ ਹੀ ਹੋ ਗਈਆਂ।
ਹਾਂ।
ਹਾਂ, ਉਹ ਟਰੈਕਟਰ ਨਾਲ ਮੁੱਕ ਗਿਆ ਕੱਖੇ ਵਿੱਚ। ਉਹ ਪਹਿਲਾਂ ਤਾਂ ਗੱਡੀ ਚਲਾਉਂਦਾ ਤਾ ਕਲਕੱਤੇ, ਤਾਂ ਅੱਠ ਡੰਡੀ ਖਾਤਰ ਆਇਆ।
ਜੀ। ਅੱਛਾ।
ਅੱਠ ਡੰਡੀ ਖਾਤਰ ਆ ਕੇ ਤਾਂ ਧਾਨ ਸਿੱਟਦਾ, ਪੀਤੀ ਕੋਈ ਨਹੀਂ ਕਰੇ ਤਾਂ ਉਹ ਗੱਡੀ ਦੇ ਹਿਸਾਬ ਨਾਲ ਕਲੱਚ ਦੱਬ ਹੋ ਗਿਆ।
ਬੇਬੇ, ਹੁਣ ਤਾਂ ਚਲੋ ਦਵਾਈਆਂ, ਜਦੋਂ ਤੁਸੀਂ ਸੀਗੇ ਜਦ ਤਾਂ ਦਵਾਈਆਂ ਹੀ ਨਹੀਂ ਸੀ ਹੁੰਦੀਆਂ, ਕਿਆ ਦਿੰਦੇ ਹੁੰਦੇ ਤੇ ਜਦ ਛੋਟੇ ਛੋਟੇ ਬੱਚਿਆਂ ਨੂੰ ਕਿਆ?
ਜਦ ਦਵਾਈ ਆ ਕੁਛ ਵੀ ਦੇਖ ਲੈ, ਆਹ ਦਿੰਦੇ ਸੁਆਹ ਦੇ ਦੋ ਘੋਲ ਕੇ, ਚੁੱਲ੍ਹੇ ਦੀ ਮਿੱਟੀ ਦੇ ਦੋ ਘੋਲ ਕੇ, ਇਹੋ ਜਿਹੇ ਕੰਮ ਡੰਡੇ ਤੇ ਕੌਣ ਤਾਂ ਕਹੇ ਕੱਚੇ ਭਾਂਡੇ ਚ ਰਿੰਨ ਕੇ ਨਿਆਣਿਆਂ ਨੂੰ ਚੀਜ਼ ਦਿੰਦੇ ਤੇ ਆਪਾਂ।
ਇਹ ਵੀ ਸੁਣਿਆ ਸੀ ਵੀ ਕਾੜਾ ਪੀ ਕੇ ਕੰਬਲ ਲੈ ਕੇ ਪੈ ਜਾਂਦੇ, ਗਰਮੀ ਆ ਜਾਂਦੀ, ਬੁਖਾਰ ਉਤਰ ਜਾਂਦਾ।
ਗਰਮੀ ਆ ਗਈ, ਬੁਖਾਰ ਉਤਰ ਗਿਆ। ਕੌਣ ਵੱਟੀ ਲੈਂਦਾ ਤਾ? ਔਰ ਦੂਏ ਹਕੀਮ ਹੁੰਦੇ ਤੇ ਜਿਹੜੇ ਕੋਈ ਦਸ਼ਾਂ ਦਾ ਜਾਂ ਦੇਤਾ ਕਿਸੇ ਨੂੰ, ਕਿਸੇ ਨੂੰ ਕੁਛ ਦੇਤਾ। ਇਹ ਆਹ ਦਵਾਈ ਉਹਨਾਂ ਸੇ ਜਿਹੜੀ ਹੁਣ ਚੱਲ ਪਈ ਪੁੱਤ, ਇਹ ਹੁਣ ਲਿਜਾਂਦੀ ਵੀ ਛੇਤੀ ਹੈ ਬੰਦਿਆਂ ਨੂੰ।
ਜਾਂਦੀ ਵੀ ਛੇਤੀ ਆ।
ਇਹ ਦਵਾਈ ਲਿਜਾਂਦੀ ਛੇਤੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਮੈਂ ਤਾਂ ਇਹਨਾਂ ਨੂੰ ਕਹਿ ਦਿੰਦੀ, ਮੈਂ ਕਿਹਾ ਖਬਰ ਪੁਰਾਣਾ ਖਾਧਾ ਹੋਇਆ, ਆਪਣੇ ਪੋਤੇ ਨੂੰ ਹੱਸਣ ਲੱਗ ਜਾਂਦੀ ਹੈ ਵੀ ਇਹ ਖਬਰ ਪੁਰਾਣਾ ਖਾਧਾ ਹੋਇਆ।
ਖੁਰਾਕਾਂ ਕਹਿੰਦੇ ਨੇ ਉਹਦੇ, ਖੁਰਾਕਾਂ ਖਾਧੀਆਂ ਕੰਮ ਆਉਂਦੀਆਂ।
ਅੱਗੇ ਲੋਕ ਕਿੰਨਾ ਸ਼ੱਕਰ ਘਿਓ ਖਾਂਦੇ ਤੇ
ਕਿੰਨਾ ਸ਼ੱਕਰ, ਹੁਣ ਕੀ ਤੇ ਡਰਦੇ ਆ।
ਸਾਨੂੰ ਹੁਣ ਵੀ ਖਪਦਾ, ਸਾਨੂੰ ਹੁਣ ਵੀ ਖਪਦਾ।
ਤੁਹਾਨੂੰ ਹੁਣ ਵੀ ਖਬਰ। ਹਾਂਜੀ, ਤੁਹਾਨੂੰ
ਜੇ ਕਹੀਏ ਵੀ ਖਾਂਦੀ ਨਹੀਂ, ਮੈਂ ਨਿੰਮੋ ਕੋਈ ਚੀਜ਼ ਨਹੀਂ ਛੱਡੀ ਨਿੰਮੋ।
ਅੱਛਾ।
ਨਾ, ਮੈਂ ਨਹੀਂ ਛੱਡੀ ਕੋਈ ਵੀ, ਐ ਨਹੀਂ।
ਪੰਜੀਰੀਆਂ ਰਲਾਉਂਦੇ, ਪਿੰਨੀਆਂ ਬਣਾਉਂਦੇ ਤੇ
ਸਾਰਾ ਸ਼ਹਿਰ ਮੁੱਕੜੇ ਨੂੰ ਸਦੰਦੇ, ਦੁੱਧ ਕੌਣ ਪਾਉਂਦਾ ਪੁੱਤ? ਦੁੱਧ ਨਹੀਂ ਤਾਂ ਕੋਈ ਵੀ ਪਾਉਂਦਾ।
ਵੇਚਣਾ ਪਾਪ ਮੰਨਦੇ ਹੁੰਦੇ ਤੇ।
ਹਾਂ, ਆਏ ਘਰ ਸਾਡੇ ਚਾਰ ਪੰਜ ਮੈਸਾਂ ਦਿੰਦੀਆਂ ਨੇ, ਪਰ ਤੌਲੇ ਇਹਨਾਂ ਦੇ ਪਰੇ ਹੱਲਿਆਂ ਵਾਲੇ ਸਾਰ ਅਸੀਂ ਚਾਰ ਪੀਪੇ ਡੱਬੇ ਘਿਓ ਦੇ। ਉਹ ਕਰਤਾ ਸਾਡਾ ਉੱਚੇ ਜਿਹੇ ਪਾਸੇ ਨੂੰ, ਉਹ ਤੂੜੀ ਵਾਲਾ ਹੁਣ ਉੱਥੇ ਇਹ ਚਾਰ ਪੀਪੇ ਪਏ।
ਜੀ। ਜੀ।
ਐਂ ਕਹੇ ਥੋੜਾ ਕਹਿੰਦੇ ਵੀ ਦੁਨੀਆ ਰਹਿ ਜਾਣਾ, ਐਂ ਕਹਿੰਦੇ ਵੀ ਸਾਰੇ ਪਿੰਡ ਨੇ ਸੋਤਾ ਕਰਿਆ ਉਹਦਾ ਵੀ ਇਹ ਪਾਸੇ ਨੂੰ ਜਾਇਓ।
ਹਾਂ ਜੀ।
ਹਾਂ, ਇਹ ਦੇਵ ਉਹਨਾਂ ਦਾ ਬਾਈ ਇਹਨਾਂ ਨੂੰ ਤਿੰਨਾਂ ਨੂੰ ਲੈ ਕੇ ਤੁਰ ਪਿਆ ਕਿ ਉੱਥੇ ਚੱਲੋ, ਮੇਰੇ ਨਾਨਕੇ ਨਫਰ ਬਣਾ ਵੀ ਉੱਥੇ ਚੱਲੋ।
ਹੂੰ। ਹਾਂ ਜੀ। ਹੂੰ।
ਇਹ ਮੇਰਾ ਇਹ ਇਹਨਾਂ ਦਾ ਬਾਪੂ ਤਾਂ ਕਹਿੰਦਾ, ਕਹਿੰਦੇ ਵੀ ਨਾਲੇ ਇਹਨੂੰ ਲੈ ਚੱਲੋ।
ਅੱਛਾ।
ਉਹ ਕਹਿੰਦਾ ਉੱਥੇ ਹੋਰ ਰੱਬ।
ਹਾਂ ਹਾਂ।
ਮਾਸੜ ਆਪਣੇ ਨਿਆਣਿਆਂ ਨੂੰ ਲੈ ਕੇ ਚਲਿਆ ਗਿਆ।
ਅੱਛਾ।
ਤਿੰਨਾਂ ਨੂੰ ਇਹਨਾਂ ਨੇ ਤੇ ਜਦ ਗਏ ਆਪਣੇ ਹੁਆਰੇ ਤੇ ਗਾਹਾਂ ਸਰ੍ਹਾਣੇ ਨੂੰ ਅੱਗ ਲੱਗੀ ਹੋਈ।
ਹੂੰ। ਹੂੰ, ਸਰਾਣੇ ਮੁਸਲਮਾਨ ਬਹੁਤ ਸੀ।
ਇੱਧਰ ਕਟਾਲੇ ਨੂੰ ਲੱਗੀ ਹੋਈ।
ਹਾਂ।
ਅਸੀਂ ਤਾਂ ਕੋਠਿਆਂ ਤੇ ਬੈਠੇ ਤੇ ਪੁੱਤ, ਲੋਕ ਇੱਟਾਂ ਲਈ ਬੈਠੇ, ਇੱਟਾਂ ਵੀ ਕੇ ਬਹੁਤ ਕੁਛ ਹੋਇਆ। ਆ ਬੱਸੀ ਜਿੱਦਣ ਲੁੱਟੀ ਹੈ, ਸਾਰਾ ਪਤਾ ਹੈ। ਕੋਠੇ ਪਰ ਖੜੀਆਂ ਸੀ, ਦੇਖਦੀ ਹੁੰਦੀ ਕਿ ਬੰਦੇ ਨੱਠੇ ਭੱਜੇ। ਤਾਂ ਤੇਲੀਆਂ ਦੇ ਘਰ ਵੀ ਬਚਾਏ, ਉਹ ਵੀ ਗੁੱਜਰ ਹੀ ਹੈ।
ਹਾਂਜੀ, ਗੁੱਜਰ।
ਵੀ ਜਾਣੀ ਇੱਥੇ ਲੋਕਾਂ ਨੇ ਅੰਦਰ ਲੁਕੋ ਕੇ ਆਪਣੇ ਅੰਦਰ ਹੀ ਚਾਹਾਂ ਦਿੱਤੀਆਂ।
ਬਚਾਏ ਆ ਵੀ ਮਾਰੇ ਨਹੀਂ।
ਬਚਾਏ ਸਾਡੇ, ਮੇਰੇ ਬੰਦੇ, ਮੇਰੇ ਘਰ ਦੇ ਦੁੱਧ ਨਾਲ ਸੂਆ ਸਾਡਾ ਇੱਧਰ ਘਰ ਦਾ, ਇੱਧਰ ਡੰਗਰਾਂ ਦਾ। ਉੱਥੇ ਵਿਚਾਰੇ ਨੇ ਕਿ ਬੰਦੇ ਰੋਟੀ ਦੇਣਾ ਸਜਗ ਲਿਆ, ਅਗਲਾ ਦੱਸ ਦਿੰਦਾ ਤਾਂ ਵੀ ਇਹ ਵੀ ਇੱਥੇ ਹੈ। ਤਾਂ ਮੈਂ ਰੋਟੀ ਦੇ ਕੇ ਜਾਣੀ ਗੁੱਜਰਾਂ ਦੀ, ਆਪਣੇ ਸਾਡੇ ਤਖਤੇ ਉਹਲੇ ਬੈਠਾ ਰਹਿਣਾ। ਰਾਤ ਨੂੰ ਉਹਨਾਂ ਵਿਚਾਰੇ ਨੇ ਤੂਤਾਂ ਤੇ ਜਾ ਕੇ ਪੈਣਾ ਉੱਥੇ ਤੇ ਤੂਤ ਫਿਰ ਚੜ੍ਹ ਕੇ ਮਲੇਰੀ ਨੇ ਇੱਥੇ ਬਹਿਣਾ ਜਾ ਕੇ।
ਤੂੰ
ਤੂਤਾਂ ਵਾਲੇ ਖੂਹ ਤੇ।
ਹਾਂ, ਮਲੇਰੀ ਦੇਖ ਲੈ ਮਰ ਗਿਆ, ਪਰ ਸਾਡਾ ਇੰਨਾ ਕਰਦਾ ਤਾ ਘਰ ਵਾਲਾ ਕੰਮ।
ਜੀ।
ਕਹਿੰਦਾ, "ਚਾਚੀ, ਤੁਸੀਂ ਮੇਰਾ ਟੱਬਰ ਬਚਾ ਤਾ।"
ਇਨਸਾਨੀਅਤ ਦੇ ਤੌਰ ਤੇ ਦੇਖੋ, ਹਾਂ।
ਹਾਂ।
ਪਾਕਿਸਤਾਨ 'ਚ ਆਪਣੇ ਨਾਲ ਬਹੁਤ ਮਾੜਾ ਹੋਇਆ।
ਹਾਂ, ਦੁਨੀਆ ਦੇਖ ਲੈ ਕਿੰਨੀ ਲੁੱਟੀ ਹੈ, ਬਥੇਰਾ ਲੁੱਟ ਲੱਟ ਕੇ ਆਏ ਆਏ ਨਿੰਮੂ ਆਏ ਘਰ ਵਾਲੇ।
ਇੱਕ ਭਾਬੀ ਉਹ ਇਹਨੇ ਹਾਂਜੀ।
ਸੁੱਚਾ।
ਸੁੱਚਾ।
ਬੁੜ੍ਹਾ। ਸੁੱਚਾ, ਉਹਨੇ ਵੀ ਵਿੱਚ ਇੱਥੇ ਨਾ ਜਦੋਂ ਅਸੀਂ ਖੜੀਆਂ ਦੇਖਦੀਆਂ, ਇੱਥੇ ਪੰਡਾਂ ਲਾਈਆਂ ਉਹਨਾਂ ਨੇ, ਖੇਸੀਆਂ ਡੱਬੀਆਂ, ਕੋਈ ਡੱਬੀ ਆਇਆ ਕਾਲੀ ਡੱਬੀਆਂ ਵਾਲੀ, ਕੋਈ ਚਿੱਟੀ ਵਾਲੀ, ਇੱਥੇ ਗੱਡਾ ਲਾਇਆ ਦਾਣਿਆਂ ਦਾ ਉਹਨਾਂ ਨੇ।
ਸੁੱਚੇ ਨੇ। ਅੱਛਾ, ਲੁੱਟ ਦੇ ਮਾਲ ਦਾ।
ਹਾਂ। ਇੱਕ ਉਹ ਲਿਆਇਆ ਬੁੜ੍ਹੀ।
ਅੱਛਾ।
ਤਾਰਾ ਤੋਂ।
ਅੱਛਾ, ਤਾਰਾ ਤੋਂ ਤਾਂ ਬਦਲਦੇ ਰਹੇ ਬੁੜ੍ਹੀਆਂ।
ਉਹਦੇ ਵਿਚਾਰੀ ਦੇ ਇੱਥੇ ਟੱਕ ਵੱਜੇ ਹੋਏ ਦੋ।
ਓਹੋ, ਅੱਛਾ।
ਹਾਂ। ਉਹ ਬਚੀ ਨਹੀਂ ਫਿਰ।
ਉਹ ਸਾਂਭੀ ਉਹਨੇ?
ਹਾਂ, ਇੱਥੇ।
ਬੱਚੀ ਨਹੀਂ, ਫਿਰ ਮਰ ਗਈ।
ਹਾਂ, ਮਰ ਗਈ।
ਤੁਸੀਂ ਕਿਆ ਕਹਿੰਦੇ ਵੀ ਕਿਆ ਪੁੱਛਣ ਲੱਗੇ ਤੇ?
ਉਹ ਮੈਂ ਪੁੱਛਣ ਲੱਗਾ ਸੀ ਜੀ, ਸਾਡੇ ਸਵਾਸ ਸੀ ਕਾਫੀ ਵੱਡੇ।
ਜੀ।
ਉਹ ਇਹਨੂੰ ਜ਼ਿਆਦਾ ਪਤਾ ਹੋਊਗਾ। ਉੱਥੇ ਕਹਿੰਦੇ ਮੁਸਲਮਾਨਣੀਆਂ ਬਹੁਤ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਸੀ, ਸਾਂਭੀਆਂ ਉੱਥੇ।
ਹਾਂ।
ਸਾਡੇ ਚੌਵੇ ਖਾਨਾਂ ਦੇ ਸਵਾਤ 'ਚ ਸੰਭਾਲੀਆਂ ਹੋਈਆਂ ਸੀ ਮੁਸਲਮਾਨ।
ਜੀ।
ਉਹਨਾਂ ਚੋਂ ਤਿੰਨ ਕੁ ਤਾਂ ਫਿਰ ਪਿੰਡ 'ਚ ਵਿਆਹ ਹੋ ਗਈਆਂ ਸੀ, ਹੈਂ?
ਹਾਂ, ਹਾਂ।
ਹਾਂ। ਉਹ ਦੱਸ ਉਹਨੂੰ ਮਾੜਾ ਜਿਹਾ।
ਕਿ ਇਹ ਉਰੇ ਕਈ ਟੱਬਰ ਤੇ ਮੁਸਲਮਾਨਾਂ ਦੇ, ਕਈ ਟੱਬਰ ਤੇ ਮੁਸਲਮਾਨਾਂ ਦੇ।
ਉਹਨਾਂ ਦੇ ਮੁਸਲਮਾਨਾਂ ਦੇ ਤੇ ਨਾਲ ਇੱਥੇ ਤਾਂ ਦੋ, ਇਹ ਦੋ ਤੇ ਤਿੰਨ ਤੇ ਹੁਣ ਤਾਂ ਨਿਰੇ ਹੀ ਹੋਏ ਹੋਏ।
ਹਾਂ।
ਇੱਕ ਗੁੱਜਰਾਂ ਦਾ ਕਹਿੰਦੇ ਹੁੰਦੇ ਤੇ, ਉਹਨਾਂ ਦਾ ਇੱਕੋ ਹੀ ਰਿਹਾ।
ਨਹੀਂ, ਨਹੀਂ, ਇੱਕੋ ਬੜੇ ਜਿੱਥੇ ਸਕੂਲ ਚੱਲਦਾ।
ਟੋਬੇ ਤੇ ਘਰ ਤਾਂ ਉਹਨਾਂ ਦਾ, ਉਹ ਗੁੱਜਰ ਉੱਧਰਲੇ ਪਾਸੇ ਤੇ ਨਾ ਵਾਸੀ।
ਹਾਂ।
ਅੱਛਾ। ਤੇ ਤੁਸੀਂ, ਤੁਹਾਡੇ ਕਿਵੇਂ ਸਾਂਝ ਪਈ
ਸਾਡੀ ਇਹਨਾਂ ਨਾਲ ਪਾਸਾ ਸਾਡਾ ਇਹ।
ਹਾਂਜੀ।
ਇਹ ਦੂਜੇ ਪਾਸੇ ਦੇ।
ਦੂਜੇ ਪਾਸੇ ਦੇ।
ਸਾਡੀ ਇਹਨਾਂ ਨਾਲ, ਸਾਡੇ ਘਰਦਿਆਂ ਦੀ ਇੰਨੀ ਕੁ ਮੁਹੱਬਤ ਸੀ ਬਈ ਜਿੱਕਣ ਘਰ ਦੇ ਹੀ ਬੰਦੇ। ਅਸੀਂ ਹਰ ਟਾਈਮ ਉੱਥੇ ਹੀ ਜਾਣਾ।
ਜੀ।
ਸਾਡੇ ਘਰ ਦੇ ਨੂੰ ਉੱਥੇ ਹੀ ਰਹਿਣਾ। ਅਸੀਂ ਕਹਿਣਾ ਵੀ ਜਦ ਲੱਜੂਗਾ ਉਹਨਾਂ ਦੇ ਘਰ ਤੇ
40 ਸਾਲ ਖੇਤੀ ਇਕੱਠੀ ਰਹੇ।
ਰਾਤ ਨੂੰ ਵੀ, ਦਿਨ ਨੂੰ ਵੀ।
40 ਸਾਲ।
ਚਾਚੀਆਂ ਕੋਲ ਤਾਂ, ਮੈਂ ਤਾਂ ਚਾਚੀ ਉਹਨਾਂ ਕੋਲ ਤਾਂ, ਮੈਂ ਤਾਂ ਚਾਚੀ ਉਹਨਾਂ ਦੇ ਪਾਪਾ ਕੋਲ। ਬਸ ਸਾਡੀ ਮੁਹੱਬਤ ਉੱਧਰ ਦੀ ਪਾਈ, ਸਾਡੇ ਖੇਤ ਵੀ ਉੱਧਰ ਹੀ।
ਸਾਡਾ ਘਰ ਵੀ ਆਹ ਨਾਲ ਸੀਗਾ।
ਇਹ ਪਹਿਲਾਂ ਇਹ ਘਰ ਉੱਥੇ ਆ ਕੋਠੀ ਪਈ ਹੋਈ ਜਿੱਥੇ ਸਾਡੀ, ਇਹ ਦੂਏ ਮੁੰਡੇ ਕੋਲ, ਹੁਣ ਮੇਰੇ ਕੋਲ, ਦੂਏ ਪੋਤਰੇ ਕੋਲ, ਇਹ ਵੀ ਇਹਨਾਂ ਦਾ ਘਰ ਹੈ। ਇਹ ਅਸੀਂ ਹੱਟਾਂ ਦੇ ਪਹਿਲਾਂ ਦੇ ਆ ਇਹਨਾਂ ਦੇ।
ਜੀ।
ਹਾਂ, ਇਹਦੇ ਬਾਬੇ ਨੇ ਦਿੱਤਾ, ਤੇਰੇ ਬਾਬੇ ਨੂੰ ਇੰਨੇ ਪਰੇ ਲੈ ਕੇ ਤੇ ਰੋਪੜ।
ਅੱਛਾ।
ਮੈਨੂੰ ਸਾਰਾ ਪਤਾ।
ਅੱਛਾ।
ਸਾਰੀਆਂ ਗੱਲਾਂ ਯਾਦ ਆ ਜਿੰਨੀਆਂ ਵੀ।
ਮੈਂ ਫਿਰ ਭੁੱਲੇ, ਮੇਰੇ ਭੋਰਾ ਭੋਰਾ ਗੱਲ ਯਾਦ ਹੈ ਜਿੱਦਣ ਦੀ ਵੀ ਮੈਂ ਉਹ ਹੋਈ ਵੀ ਸਾਡੇ ਪਿੱਛੇ ਵੀ ਏਕਣ ਹੁੰਦੀ ਸੀ, ਸਾਡੇ ਮੂਹਰੇ ਵੀ ਏਕਣ ਹੁੰਦੀ ਸੀ। ਟੱਬਰ ਪੁੱਤ ਦੋ ਪਾਲੇ, ਫਿਰ ਮੇਰੇ ਮਾਮਾ ਬੜੇ ਦੇ ਛੱਡ ਕੇ ਮਰ ਗਈ ਮਾਂ, ਫਿਰ ਉਹ ਪਾਲਿਆ, ਫਿਰ ਉਹ ਵਿਆਹੇ, ਵਿਆਹ ਕੇ ਜਦ ਉਹਨਾਂ ਨੇ ਭਾਈ ਜਵਾਕ ਵੀ ਹੋ ਗਏ।
ਹੂੰ।
ਫਿਰ ਉਹ ਕਹਿੰਦਾ ਮੇਰੇ ਮੁੰਡੇ ਹੀ ਤੇ ਤਿੰਨ, ਦੋ ਕੁੜੀਆਂ ਦੀਆਂ ਮੇਰੀਆਂ ਇਹਨਾਂ ਨੇ।
ਜੀ। ਠੀਕ ਹੈ ਜੀ।
ਫਿਰ ਇਹ ਕਹਿੰਦੇ ਜੁਦੇ ਹੋਣਾ, ਮੈਂ ਫਿਰ ਆਪਣੇ ਜੁਦੀ ਹੋ ਕੇ ਵਿਆਹੇ।
ਜੀ। ਜੀ, ਜੁਦੇ ਹੋ ਕੇ ਵਿਆਹੇ।
ਅਸੀਂ ਲੜ ਲੜ ਕੇ ਨਹੀਂ ਮੂੰਹ ਜੁਦੇ ਹੋਏ।
ਬਿਲਕੁਲ।
ਅਸੀਂ ਤਾਂ ਮਨੋ ਮਨੀ ਜੁਦੇ ਹੋਏ।
ਹਾਂ ਜੀ, ਹਾਂ, ਮੈਨੂੰ ਪਤਾ ਹੈ।
ਅਸੀਂ ਕਿਸੇ ਨੂੰ ਸਾਡਾ ਪਿੰਡ 'ਚ ਪਤਾ ਨਹੀਂ ਵੀ ਕਾਹਦੇ ਜੁਦੇ ਹੋ ਗਏ, ਕਾਹਦੇ ਜੁਦੇ ਹੋ ਗਏ।
ਹੂੰ।
ਬਸ ਮੁੰਡੇ ਉਹ ਕਹਿੰਦੇ ਜੁਦੇ ਹੋਣਾ। ਪਰ ਅੱਜ ਤਾਈਂ ਪੁੱਤ ਨਾ ਕਿਸੇ ਤੇ ਚੰਗਾ, ਨਾ ਕਿਸੇ ਨੂੰ ਕਦੇ ਗਾਲ ਕੱਢੀ ਹੈ।
ਹਾਂ।
ਬਾਪ ਪੜੋਸ ਨੂੰ ਐਂ ਕਹਿੰਦੇ ਵੀ ਸਭ ਦਾ ਭਲਾ ਹੋਵੇ।
ਸਭ ਦਾ ਭਲਾ।
ਮੁੰਡੇ ਮੇਰੇ ਚਲੇ ਗਏ ਨਹੀਂ ਜਿੰਨੀਆਂ ਗਾਲਾਂ ਕੱਢਦੀਆਂ, ਉਹ ਰੱਬ ਨੇ ਕਰੀ ਹੈ, ਕਿਸੇ ਨੇ ਨਹੀਂ ਕਰੀ ਹੈ। ਕੋਈ ਮੈਂ ਕਦੇ ਕਿਸੇ ਨੂੰ ਨਹੀਂ ਮੂੰਹ ਆਈ ਨਹੀਂ ਕਿਹਾ ਵੀ ਉਹਦੇ ਖਾਣ ਦੇ ਤੇ ਆਹ ਫਲਾਣਾ ਫਿਰਦਾ ਹੈ, ਆਹ ਢਿਮਕਾ ਫਿਰਦਾ ਹੈ।
ਹੂੰ।
ਵੀ ਮੈਨੂੰ ਕੋਈ ਵੀ ਉਹ ਚਿੱਤ ਦੇ ਵਿੱਚ ਗੱਲ ਨਹੀਂ ਹੈ। ਕਿਸੇ ਨੂੰ ਪਾ ਪੜੋਸ ਨੂੰ ਆਪ ਚੀਜ਼ ਜਦੋਂ ਕੱਚੇ ਵੀ ਹੋ ਜਾਂਦੀ ਸੀ, ਆਪ ਸਵਾਰ ਦੇਣੀ, ਕਿਸੇ ਨੂੰ ਆਈ ਨਹੀਂ ਕਹਿਣਾ ਵੀ ਤੁਹਾਡਾ ਪਾਣੀ ਆਉਂਦਾ ਨਹੀਂ ਜੀ, ਮੈਂ ਪਾਣੀ ਪਿੱਛੇ ਹੀ ਲੜੀ ਜਾਂਦੀ।
ਪਾਣੀ ਪਿੱਛੇ ਨਾਲੀਆਂ ਪਿੱਛੇ ਲੜੀ ਜਾਂਦੀਆਂ।
ਮੈਂ ਨਹੀਂ ਗਾ। ਹਾਂ, ਨਾ ਮੈਂ ਅਸੀਂ ਪਿੱਛੇ ਵੀ ਅਸੀਂ ਦੋ ਘਰ ਤੇ।
ਬੇਬੇ, ਹੁਣ ਤੁਹਾਨੂੰ ਇਹ ਨਹੀਂ ਲੱਗਦਾ ਅੱਗੇ ਬੰਦਿਆਂ ਦੀ ਸਾਂਝ ਹੁੰਦੀ ਸੀ?
ਹੁਣ ਤਾਂ ਪੁੱਤ ਬਹੁਤ, ਮੈਂ ਤਾਂ ਇਹਦੇ ਨਾਲ ਜੱਦੀ ਇਹੀ ਕਰਦੀ ਹਾਂ ਵੀ ਦੇਖ ਆਪਣੇ ਦਰਵਾਜ਼ੇ ਕਿੰਨੇ ਲੋਕ ਬੈਠੇ ਹੁੰਦੇ ਤੇ ਸਾਰੇ ਉਧਰਲੇ ਪਾਸੇ ਦੇ ਵੀ, ਇਹ ਵੀ।
ਪਿੰਡ ਸੱਤ 'ਚ ਇਕੱਠੇ ਬਹਿੰਦੇ ਹੁੰਦੇ ਸੀ।
ਜਦ ਰਾਤ ਨੂੰ ਉੱਠਣਾ, ਇੱਕ ਮੁੰਡਾ ਤਾਂ ਸਾਡੇ ਤੇਰੇ ਵਰਗਾ, ਉਹਨੇ ਕਹਿਣਾ ਨਾ ਜਦ ਬਈ ਸਮਝਾਈਏ ਕਰੀ ਜਾਣੇ ਗੱਲਾਂ ਦੇ, ਜਾਂ ਰਾਤ ਨੂੰ ਉੱਠਣਾ, ਸਤਿ ਸ੍ਰੀ ਅਕਾਲ, ਚਲੋ ਬਈ ਆਪਣੇ ਆਪਣੇ ਘਰ ਨੂੰ ਸਵੇਰੇ ਫੇਰ ਇਕੱਠੇ ਹੋਣਾ। ਦਰਵਾਜ਼ਾ ਸਾਡਾ ਭਰਿਆ ਹੀ ਰਹਿੰਦਾ, ਜਿੱਥੇ ਹੁਣ ਜਮਾ ਹੀ ਖਾਲੀ ਪਿਆ, ਕੋਈ ਬੰਦਾ ਖੜਨੇ ਵਾਲਾ ਹੈ ਉਹ ਨਹੀਂ, ਉਹ ਬੰਦਾ ਹੀ ਨਹੀਂ ਰਹੇ।
ਜਿਹੜਾ ਖਾਲੀ ਪਿਆ। ਬਿਲਕੁਲ ਜੀ।
ਪਿਆਰ ਬਹੁਤ ਹੈ ਭਾਈ ਇੱਕ ਦੂਜੇ ਦਾ।
ਪ੍ਰੋਫੈਸਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਪ੍ਰਾਪਰਟੀਆਂ ਮਹਿੰਗੀਆਂ ਹੋਣ ਨਾਲ ਰਿਸ਼ਤੇ ਖਤਮ ਹੋ ਗਏ?
ਹਾਂ ਹਾਂ,
ਬਿਲਕੁਲ ਜੀ। ਹਵਾ ਹੀ ਵਗ ਗਈ।
ਹਵਾ ਹੀ ਵਗ ਗਈ।
ਹਾਂ।
ਆਪਾਂ ਨੇ ਤਾਂ ਪੁੱਤ ਨਾ ਕਿਸੇ ਸਾਕ ਨਾਲ, ਨਾ ਕਿਸੇ ਉਹਦੇ ਨਾਲ ਆਪਾਂ ਨੇ ਵਿਗਾੜੀ ਨਹੀਂ।
ਵਿਗਾੜੀ।
ਪੋਤਿਆਂ ਦੇ ਸਹੁਰੇ, ਪੋਤਿਆਂ ਦੇ ਸਹੁਰੇ ਵੀ ਹੈਗੇ, ਮੁੰਡਿਆਂ ਦੇ ਸਹੁਰੇ ਵੀ ਥੇ, ਅੱਜ ਤਾਈਂ ਕਿਸੇ ਨਾਲ ਵਿਗਾੜੀ ਨਹੀਂ।
ਆਹ ਤੁਸੀਂ ਕੋਠੇ ਦੇਖ ਲਿਓ। ਉਦੋਂ ਤਾਂ ਐ ਸੀ ਮੈਂ ਆ ਤੂੰ ਬਈ ਚੱਲ ਡੰਗਰ ਇੱਥੇ ਤੂੰ ਬੰਨ ਲਿਆ ਕਰ ਸਾਡੇ।
ਬੱਲਾ, ਹਾਂ, ਐਂ ਕਹਿੰਦੇ ਹੁੰਦੇ ਤੇ।
ਹਾਂ।
ਹਾਂ,
ਹੁਣ ਤਾਂ ਮਰਲੇ ਵਿੱਚ ਕੋਰਟ ਕਚਹਿਰੀਆਂ
ਬਾ
ਹੁਣ ਤਾਂ ਮਰਨੇ ਵੀ ਤਾਂ ਖੜੇ ਆ,
ਹਾਂ।
ਮਰਨੇ ਪਰ।
ਹੁਣ ਤਾਂ ਕੋਈ ਭਾਈ ਭਾਈ ਨਹੀਂ ਇਕੱਠਾ ਰਹਿੰਦਾ।
ਅੱਗੇ ਇੱਕ ਦੂਜੇ ਦੇ ਨਾਂ ਕਰਾ ਦਿੰਦੇ ਤੇ ਚੀਜ਼ਾਂ, ਹੁਣ ਤਾਂ ਅਗਲਾ ਸ਼ਾਮ ਨੂੰ ਮੁੱਕਰ ਜਾਂਦਾ ਜੀ ਵੀ ਮੇਰੇ ਨਾਲ ਹੋਇਆ ਜੀ, ਤੂੰ ਕੀ
ਹਾਂ,
ਨਾ ਨਾ, ਹੁਣ ਤਾਂ ਅਗਲੇ ਦਾ ਪਤਾ ਨਹੀਂ ਕੀ ਗੱਲ ਹੈ।
ਲੱਗਦਾ।
ਹੁਣ ਤਾਂ ਅਗਲਾ ਕਹਿੰਦਾ ਜਿਹੜਾ ਮੈਂ ਕਰਨਾ ਚੀਜ਼ ਮੈਂ ਮੇਰੀ ਉਹ ਬਣ ਗਈ
ਜ਼ਬਾਨ ਦਾ ਕਿੱਦਾਂ ਮੁੱਲ ਹੁੰਦਾ ਤਾਂ ਰੁਪਈਆ ਦੇ ਆਉਂਦੇ ਤੇ ਉਹ ਰਿਸ਼ਤੇ ਹੋ ਜਾਂਦੇ ਤੇ ਪੈਸੇ ਦੇ ਆਉਂਦੇ ਸਾਈ ਹੋ ਜਾਂਦੀ ਸੀ।
ਬਿਲਕੁਲ ਬਿਲਕੁਲ।
ਬਸ।
ਅੱਗੇ ਤਾਂ ਪੁੱਤ ਬਹੁਤ ਗੱਲਾਂ ਹੁੰਦੀਆਂ, ਪਿਆਰ ਬਹੁਤ ਥਾ ਦੁਨੀਆ ਦਾ, ਹੁਣ ਪਿਆਰ ਨਹੀਂ ਹੈਗਾ ਸਾਡਾ।
ਯਾਰ
ਜਾਣੀ ਉੱਧਰ ਇਹਨਾਂ ਵੱਲ ਬਹੁਤ ਜ਼ਿਆਦਾ ਕਰਦੇ ਨਾ।
ਤੁਹਾਡਾ ਪਰਿਵਾਰ ਦਾ ਇਹ ਸਾਂਝ ਹੀ ਹੁੰਦੀ ਹੈ ਜੀ।
ਬਿਲਕੁਲ ਜੀ।
ਆ ਹੁਣ ਵੇਖ ਲੈ ਮੈਨੂੰ, ਹੁਣ ਵੀ ਮੈਂ ਇੱਥੇ ਤੇ ਤੁਰ ਪਵਾਂ ਤਾਂ ਹੀ ਕਹਿੰਦੀ ਵੀ ਆਉਂਦੀ ਨਹੀਂ, ਆਉਂਦੀ ਨਹੀਂ, ਆਉਂਦੀ ਨਹੀਂ, ਆਉਂਦੀ। ਹਾਂ
ਇੰਨੀ ਉਮਰ।
ਹਾਂ
ਮੈਂ ਜਦੋਂ ਵੀ ਆਉਣਾ ਜੀ, ਮੈਂ ਮਿਲ ਕੇ ਜ਼ਰੂਰ ਜਾ।
ਹਾਂ, ਤੁਸੀਂ ਮੈਨੂੰ ਉੱਦਣ ਵੀ ਫੋਨ ਕੀਤਾ ਸੀ, ਉੱਦਣ ਵੀ ਤੁਸੀਂ ਬੈਠੇ ਸੀ ਕੋਲ
ਹਾਂ।
ਹਾਂ,
ਜੀ।
ਮੇਰਾ ਭਾਈ ਹੈਗਾ, ਉਹ ਮਿੱਟੇ ਉਹ ਛੋਟਾ ਹੈ ਯਾਨੀ ਇੱਕ
ਅੱਛਾ,
ਅੱਛਾ, ਤੁਹਾਡਾ ਭਰਾ ਵੀ ਹੈਗੇ ਜੀ?
ਮਾਮੇ ਦਾ ਮੁੰਡਾ ਹੈਗਾ, ਭਰਾ ਨਹੀਂ ਹੈਗਾ, ਭਰਾ ਮੁੱਕ ਗਿਆ, ਇੱਕੋ ਭਰਾ ਥਾ, ਚਾਚੇ ਦੇ ਮੁੰਡੇ ਤੇ ਉਹ ਵੀ ਮੁੱਕ ਆ।
ਹਾਂ, ਮੇਰੇ ਪੇਕੇ ਕਿੱਥੇ ਦੇ ਤੁਹਾਡੇ ਜੀ ਪੇਕੇ?
ਫਤਿਹ ਪਰ ਦੇ ਨਾ ਕਾਈ ਨਾਲ ਲੱਗਦਾ।
ਮੋਰਿੰਡੇ ਕੋਲ ਜੀ, ਕਾਈ ਨਾਲ।
ਹਰਨਵਲੇ ਲੱਗ।
ਹਾਂਜੀ, ਕਾਈ ਨਾਲ ਉਹਦੇ ਤੋਂ ਮਣਾ ਇਹਦੇ ਵਿਚਾਲੇ ਆ ਜਾਂਦਾ।
ਬਿਲਕੁਲ, ਪਹਿਲਾਂ ਇਹ ਵੀ ਚਮਕੌਰ ਸਾਹਿਬ ਹਲਕੇ 'ਚ ਹੁੰਦਾ ਸੀ ਇਹ ਤਾਂ ਦੂਲੋ ਦੇ ਪਹਿਲਾਂ ਇਹ ਚਮਕੌਰ
ਹਾਂ ਜੀ, ਹਾਂ।
ਹਾਂ, ਉਹ ਜਾਣਾ ਪਹਿਲਾਂ ਸਾਡੇ ਪਿੰਡ ਦਾ ਫਤਿਹਗੜ੍ਹ ਵਾ 9 ਵਜੇ ਤੱਕ।
ਸਾਹਿਬ, ਮਨੈਲੀ ਮਨੂਲੀ ਚਮਕੌਰ ਸਾਹਿਬ।
ਹਾਂ, ਫਤਿਹਗੜ੍ਹ, ਉਹ ਫਤਿਹਗੜ੍ਹ ਚ ਹੁੰਦਾ।
ਹਾਂਜੀ ਹਾਂ। ਹੋਰ ਕੋਈ ਤੁਹਾਡੀ ਯਾਦ ਹੋਵੇ ਜਿਹੜੀ ਤੁਹਾਨੂੰ ਅੱਜ ਤੱਕ ਨਾ ਭੁੱਲੀ ਹੋਵੇ ਕੋਈ ਗੱਲ?
ਅੱਛਾ, ਹਾਂ, ਨਹੀਂ ਇਹ ਸਾਰੀ ਗੱਲ ਮੈਂ ਭੁੱਲੀ ਨਹੀਂ ਜਿੱਦਣ ਦੀ ਵੀ ਉਹ ਹੋ ਗਿਆ ਵੀ ਏਦਾਂ ਦਾ।
ਇਹ ਜਿਹੜੀਆਂ ਹੱਲਿਆਂ 'ਚ ਆਪਣੇ ਪਿੰਡ ਘਟਨਾਵਾਂ ਹੋਈਆਂ, ਵੀ ਜਿਵੇਂ ਗਾਂਧੀ ਦੇ ਕਿਸੇ ਨੇ ਗੰਡਾਸਾ ਮਾਰਿਆ, ਫਿਰ ਉਹਨੂੰ ਲੋਕਾਂ ਨੇ ਕਿਵੇਂ ਬਚਾਇਆ, ਉਹ ਗੱਲਾਂ ਦੱਸ।
ਹਾਂ, ਉਹ ਗੰਡਾਸਾ ਮਾਰਿਆ, ਮੈਨੂੰ ਪਤਾ ਨਹੀਂ ਰਹਿਮੋ ਗੁਜਰੀ ਇਹਨੇ ਮਾਰਿਆ, ਉਹ ਆਪਣੀ ਬੰਨੀ ਹਾਂ ਜਾਨੀ ਟੱਕ ਮਾਰਿਆ ਨਹੀਂ
ਅੱਛਾ ਅੱਛਾ,
ਗੁੱਜਰ ਦੇ?
ਨਾ, ਉਹ ਕਹਾ ਹਾਂ ਗੁਜਰੀ ਸੀ ਉਹਦੀ ਮਲੇਰੀ ਮਾਂ ਦੀ।
ਗੁੱਜਰੀ
ਹਾਂ ਜੀ, ਅੱਛਾ, ਮਲੇਰੇ।
ਹਾਂ
ਚਲੋ, ਜਿਹੜੇ ਆਮ ਜਨਰਲ ਲੋਕਾਂ ਨੇ ਬਚਾਇਆ ਜੀ।
ਹਾਂ
ਬਚਾਇਆ।
ਹਾਂ,
ਹਾਂ ਹਾਂ,
ਇੱਕ ਦੋ ਵਿੱਚ ਹੁੰਦੀ ਆ ਕਾਂਗੇ ਵਾਲੀ ਪਿੰਡਾਂ 'ਚ
ਸਾਡੇ ਤਾਂ ਮੈਂ ਸੁਣਿਆ ਵੀ ਸਾਡੇ ਜਿਹੜੇ ਸਵਾਦ ਸੀ ਨਾ,
ਨਹੀਂ ਬਹੁਤੇ ਪਿੰਡ ਚੱਕਦੇ ਤੇ, ਬਹੁਤੇ ਪਿੰਡ ਚੱਕਦੇ ਤੇ ਮਾਰਦੇ ਕੋਈ ਜਾਂ।
ਮਾਰ
ਚੌਵੇ ਖਾਣਾ ਦੇ ਸਵਾਦ ਸੀ,
ਹਾਂ,
ਜਿਹੜੇ ਵਿੱਚ ਲੁਕੋ ਕੇ ਰੱਖੇ, ਬੀਬੀਆਂ ਰੱਖੇ, ਪੱਤ ਨਾ
ਜਿਹਦੇ 'ਚ ਬੀਬੀਆਂ ਰੱਖੀਆਂ ਹੋਈਆਂ ਸੀ।
ਡਾਕਟਰ।
ਵੀ ਕਿਸੇ ਦੀ।
ਬਾਕੀ ਇਹਨੂੰ ਪਤਾ ਹੋ ਕਿਉਂਕਿ ਮੈਂ ਤਾਂ ਉਦੋਂ ਅਜੇ ਜੰਮਿਆ ਸੀ।
ਹਾਂ,
ਬਿਲਕੁਲ।
ਫਿਰ ਇਹਨੂੰ ਆਪਾਂ ਕਮੀਨੇ ਵਾਲੇ ਕਹਿੰਦੇ ਉਹ ਹੈ ਨਹੀਂ ਤੰਗ ਜੀ ਵਿੱਚ ਕਰਦੇ।
ਹਾਂ ਜੀ, ਹਾਂ ਜੀ।
ਇਹਨਾਂ ਦੀ ਰੋਟੀ ਸੀ,
ਹੂੰ।
ਇੱਥੇ ਦੀ ਰੋਟੀ ਸੀ ਉਹ ਆਪਣੇ ਪਿੰਡ ਦੀ।
ਅੱਛਾ। ਹਾਂ
ਤਾਂ ਫਿਰ ਉਹ ਭਾਈ ਇਹ ਜਿਹੜੇ ਨੂੰ ਕਹਿੰਦੇ ਜਦੋਂ ਪੱਗ ਵਾਲੇ ਜਦ ਬੰਦ ਕਰੇ ਤੇ ਲੋਕ,
ਹਾਂ, ਬਾਗ ਵਾਲੇ ਬੰਦ ਕਰੇ।
ਹਾਂ।
ਉਹ ਕੁੜੀ ਦਾ ਪਤਾ ਨਾ ਲੱਗੇ।
ਹੂੰ, ਅੱਛਾ।
ਰਾਹ 'ਚ ਜਦ ਉੱਧਰ ਤੇ ਉਹ ਆਏ, ਉਹ ਤਾਂ ਵੀ ਇੱਕ ਬਰਾਂਡੇ ਹੋਏ, ਅੱਧੇ ਦੁਨੀਆ ਆਈ ਹੈ ਆਪਣੀ।
ਅਦੇ ਹਾਂ ਹਾਂ ਜੀ, ਹਾਂ।
ਹਾਂ, ਧਨੌਲੇ ਆਏ ਆ ਸਾਰੇ।
ਧਨੌਲਾ ਮਨੈਲਾ।
ਫਿਰ ਹੁਣ ਸਾਡੇ ਉਹਦਾ ਬੜੇ ਦਾ ਤਾਂ ਸਾਰਾ ਕੁਛ ਆ ਗਿਆ, ਫਿਰ ਅੰਨਾ ਛੋਟੇ ਦਾ ਤਾਂ ਸਾਰਾ ਕੁਛ ਆ ਗਿਆ।
ਹਾਂ ਜੀ। ਹੂੰ
ਫਿਰ ਜਿਹੜਾ ਤਾਂ ਥੋੜਾ ਵਾਈ ਬੜਾ ਤਾਂ ਸਾਡਾ ਇਹਨਾਂ ਦਾ ਮਸੇਰ, ਉਹਦਾ ਤਾਂ ਉਰੇ ਕੁਛ ਨਹੀਂ ਥਾ, ਉਹ ਵੀ ਇੱਥੇ ਤਾਂ ਇੱਥੇ ਪਈ ਸਾਰੇ, ਉਹਦਾ ਨਹੀਂ ਕੁਛ ਵੀ ਆਇਆ ਇੱਧਰ, ਇਹਦਾ
ਹੂੰ। ਅੱਛਾ ਅੱਛਾ।
ਬਾਹਰੋਂ ਕੋਈ ਪਲਾਨ ਹੋ ਕੇ ਵੀ ਆਇਆ ਜਿਹੜਾ ਬਾਹਰੋਂ ਉਰੇ ਆਪਣੇ ਪਿੰਡ ਕੋਈ ਆਇਆ?
ਬੜਾ ਲੈ। ਹਾਂ, ਉਧਰ ਦੇ ਵੀ ਬਹੁਤ ਬਹੁਤ ਉਲਟ ਤੇ ਹੋਈ ਹੈ।
ਉਹ ਸਾਰੇ ਧਨੌਲੇ ਜਾਂ ਮਨੈਲੇ ਬੈਠੇ, ਉਹ
ਉਹ ਧਨੌਲੇ ਦੇ ਮਨੈਲੇ ਵਿੱਚ
ਹਾਂ, ਉਧਰ ਤੇ ਹਾਂ, ਪਿੰਡ ਸਾਡੇ ਹੀ ਹੈ ਇਹ, ਅੱਧਾ ਮਨੇਲਾ ਹੈ
ਪਿੰਡ ਸਾਡੇ ਦੇ ਹੈ, ਪਿੰਡ ਪਿੰਡ ਮਨੈਲੀ ਦੇ ਆ ਉਹ।
ਅੱਧਾ ਮਨੈਲੇ
ਨਾ, ਮਨੇਲਾ ਸਾਰਾ ਹੀ ਹੈ।
ਜਿੰਨੇ ਧਾਰਨੇ ਹੈ
ਮੈਂ
ਧਾਰਨੀ ਸਾਰੇ ਉਧਰੋਂ ਆਏ ਵੇ ਆ।
ਉਹ ਚਾਹੇ ਉਹ ਮਨੈਲੀ ਵਾਲੇ ਹੈ।
ਹਾਂ, ਬਸੀ ਬਸੀ ਸਾਡੀ ਬੈਠੀ ਹੈ, ਉਹਦੇ ਆਪਣੇ ਬਹੁਤ ਥਾਈਂ ਬੈਠੇ।
ਅੱਛਾ, ਬਸ
ਹੁਣ ਤਾਂ 40 ਪਿੰਡਾਂ 'ਚ ਮਨੈਲੀ ਦੇ
ਹਾਂ,
ਬਾਰੀਏ ਕਹਿੰਦੇ ਹੁੰਦੇ ਸੀ ਉਧਰ ਦੇ
ਬਾਰੇ
ਧਾਰਨੇ, ਹਾਂ, ਉਹਨਾਂ ਨੂੰ ਜਾਣੀ ਬਾਰੀਏ ਕਹਿ ਦਿੰਦੇ ਆਪਾਂ।
ਹੁਣ ਬਾਰੀਏ ਕਹਿੰਦੇ ਵੀ ਇਹ ਬਾਰੀਏ ਆ, ਹਨਾ ਜੀ।
ਹਾਂ ਹਾਂ, ਹੁਣ ਮਨੇਲਾ ਹੀ ਸਾਰਾ ਇੱਥੇ ਦਾ ਹੈ।
ਸਾਰੇ ਰੰਗੜ ਤੇ ਉੱਥੇ।
ਰੰਗੜ ਦੇ।
ਹਾਂ।
ਉਹਨਾਂ ਰੰਗੜ ਕਹਿੰਦੇ ਹੁੰਦੇ ਤੇ ਨਾ।
ਹਾਂ, ਧਨੌਲੇ ਅੰਦਰ।
ਇਹ ਰੰਗੜ ਦਾ ਮਤਲਬ ਕੀ ਹੁੰਦਾ ਤਾ?
ਬਹੁਤੇ ਰੰਗੜ ਗੁੱਜਰ ਹੋਰ ਕਹਿ ਦਿੰਦੇ ਆ ਭਾਈ, ਇਹ ਗੱਲ ਖਬਰ ਇੱਕੋ ਹੈ, ਇਹ ਨਹੀਂ ਮੈਨੂੰ ਪਤਾ ਲੱਗਿਆ।
ਨਹੀਂ ਨਹੀਂ, ਗੱਲ ਵੀ ਇੱਕ ਨਹੀਂ ਹੈ।
ਜਾਣੀ ਉਹਨਾਂ ਨੂੰ ਉਹ ਕਹਿੰਦੇ ਹੁੰਦੇ ਤੇ
ਰੰਗੜ ਦਾ ਮਤਲਬ ਕੀ ਹੈ ਜੀ?
ਗੱਲ ਇਹ ਉਹ ਜੀ ਮੈਂ ਪੜ੍ਹਿਆ ਤਾਂ ਕਿਤੇ ਸੀਗਾ, ਇਹ ਮਾਵਾਂ ਤੇ ਬਾਪ ਦਾ ਫਰਕ ਹੁੰਦਾ।
ਹਾਂ, ਇਹ ਇਹਨੂੰ ਪਤਾ ਹੋਣਾ, ਇਹ ਇੱਕ ਜਾਣੀ ਆ।
ਹਾਂਜੀ।
ਇੱਕ ਹਿੰਦੂ ਗੁੱਜਰ ਹੈ, ਇੱਕ
ਜੀ।
ਹਾਂ, ਕਈ ਲੋਕ ਕਹਿੰਦੇ।
ਮੁਸਲਮਾਨ ਗੁੱਜਰ ਹੈ, ਤੇ ਜਿਹੜੇ ਦੀ ਫਿਰ ਮਾਂ ਹੋਰ ਜਾਤ ਦੀ ਹੈ ਤੇ ਬਾਪ ਹੋਰ ਹੈ,
ਜੀ। ਹਾਂ।
ਹਾਂ
ਹਾਂ।
ਉਹ ਰੰਗੜ ਬਣਦਾ।
ਅੱਛਾ, ਉਹ ਰੰਗੜ ਬਣਦਾ।
ਹਾਂ,
ਅੱਛਾ,
ਹਾਂ, ਪਤਾ ਨਹੀਂ ਜੇ ਰੰਗੜ ਵੀ ਕਹਿੰਦੇ ਤੇ ਗੁੱਜਰ ਵੀ ਕਹਿੰਦੇ, ਆਪਣੇ ਇਹ ਰੰਗੜਾ ਲਈ ਕਾ ਸਾਰਾ।
ਅੱਛਾ,
ਹਾਂ, ਧਨੌਲਾ ਬਣਾ ਅੱਧਾ ਤੱਕ।
ਹਾਂਜੀ।
ਵੀ ਹੋਰ ਧਰਮ ਦੀ ਮਾਂ ਹੈ ਤਾਂ ਬਾਪ ਹੋਰ ਧਰਮ ਦਾ, ਉਹਨੂੰ ਰੰਗੜ ਕਹਿੰਦੇ।
ਹਾਂ ਹਾਂ, ਬਸੀ ਸਾਰੀ ਕੀ ਬਸੀ।
ਉਹ ਰੰਗ ਨਹੀਂ ਨਹੀਂ ਨਹੀਂ, ਧਰਮ ਮੁਸਲਮਾਨ ਸੀ।
ਉਹ ਵੀ ਗੁੱਜਰਾਂ ਦੇ ਵਿੱਚ ਹਿੰਦੂ
ਹਾਂ,
ਹਾਂ ਹਾਂ,
ਔਰ
ਬਸੀ ਗੁੱਜਰਾਂ ਦੀ, ਇਹ ਸਾਰੇ ਹੀ ਗੁੱਜਰ ਕਹਿੰਦੇ।
ਸਨਦ ਸੂਈ ਪਤਾ ਨਹੀਂ ਕਿਆ ਏਦਾਂ ਦਾ ਕੁਝ ਹੁੰਦਾ ਹੈ ਨਾ
ਹਾਂ, ਗੁੱਜਰੇ ਕਹਿੰਦੇ ਬੋਲਦੇ ਨੇ ਨਾ ਸਾਰੇ।
ਜੀ।
ਸਾਡੇ ਉਰੇ ਤੇ ਚਾਰ ਘਰ ਗਏ ਤੇ ਹੁਣ ਤਾਂ ਅੱਧਾ ਪਿੰਡ ਹੋਇਆ ਪਿਆ।
ਬਸੀ ਤਾਂ ਹਾਂ ਜੀ, ਬਸੀ ਵੀ ਸਾਡੇ ਪਿੰਡ ਦੇ ਜਿੰਨੇ ਧਾਰਨੀ ਸਭ ਸਾਡੇ ਪਿੰਡ।
ਹਾਂ, ਉਹਨਾਂ ਨੂੰ ਜੰਗਾਂ ਦੇ ਕਹਿੰਦੇ, ਉਹਨਾਂ ਨੂੰ ਜੰਗਾਂ ਦੇ।
ਰਾਜੇ ਵੀ ਨਹੀਂ, ਰਾਜਾ ਵੀ ਸਾਡੇ
ਰਾਜੇ ਨਹੀਂ।
ਹਾਂ, ਕਹਿੰਦੇ ਵਾਰੀਆਂ ਨੌ ਬਣਿਆ ਹੋਇਆ ਉਹ ਇਹਨਾਂ ਨੂੰ ਲੈ ਜੰਗੇ ਕਹਿੰਦੇ ਫਿਰ।
ਪਿੰਡ। ਸਵਰਨ ਸਿੰਘ ਸਰਪੰਚ ਰਿਹਾ, ਕੁਲਦੀਪ ਕੌਰ ਸਰਪੰਚ ਰਹੇ, ਉਹ ਸਭ ਧਾਰਨੀ।
ਹਾਂ, ਜ਼ਮਾਨਾ ਉਲਟ ਗਿਆ, ਹਾਂ, ਬਹੁਤ ਜ਼ਿਆਦਾ ਬਣਿਆ।
ਧਾਰਨੀ, ਹਾਂ, ਤੁਹਾਡੇ ਬਸੀ ਗੁੱਜਰਾਂ ਵੀ ਧਾਰਨੀ ਹੈਗੇ ਆ ਬੱਚੀਆਂ।
ਉਹੀ ਬਸੀ ਸੀ ਕੁਲਦੀਪ ਸਰਪੰਚ।
ਸਾਡੇ ਧਾਰਨੀ ਬਹੁਤ ਥਾਈਂ ਬੈਠਾ, ਜਮੰਦੀਆਂ ਦੋ ਤਿੰਨ ਘਰ ਆਪਣੇ,
ਜਮੰਦੀ ਹੈ ਜੀ। ਹੁਣ ਮੈਂ ਤਾਂ ਇੱਕ ਲਿਸਟ ਬਣਾਈ ਸੀ, ਉਹ 40 ਦੇ ਕਰੀਬ ਪਿੰਡ ਹੈ।
ਫਿਰ ਮੁੰਡੜੀਆਂ
40।
ਹਾਂਜੀ, ਨਾਰਾਇਣਗੜ੍ਹ, ਹਾਂ, ਪਾਰਸੋਂ ਹੈ।
ਨਰਾਇਣਗੜ੍ਹ ਬੈਠੇ ਆ। ਇਹ ਜਾਨੀ ਸਾਡੇ ਪਿੰਡ ਦੇ ਊਂ ਜ਼ਮੀਨਾਂ ਗਈਆਂ ਹੋਈਆਂ ਇਹਨਾਂ।
ਆ ਜਿਹੜਾ ਹੁਣ ਅਖੰਡ ਪਾਠ ਸੀ ਤਾਂ ਸਿੰਘਾਂ ਤੇ ਕਰਾ ਕੇ ਗਏ, ਉਹ ਭਾਦਸੋਂ ਬੈਠੇ।
ਹਾਂ ਹਾਂ, ਜਮੰਦੀ ਦਾ ਬਾਹਰ ਵਾਲੇ ਆ। ਹਾਂ, ਪੋਤੇ ਮੇਰੇ ਇੱਕ ਨਾ ਭਾਈ ਬੜੇ ਮੁੰਡੇ ਦਾ ਤਾਂ ਬਾਹਰ ਗਿਆ ਹੋਇਆ ਪੋਤਾ ਅਮਰੀਕਾ 'ਚ।
ਪੋਤੇ ਕੀ ਕਰਦੇ ਵੇ ਪੋਤੇ? ਅਮਰੀਕਾ ਜੀ। ਜੀ।
ਫਿਰ ਦੂਏ ਆਏ, ਦੋਏ ਘਰ ਹੈ, ਆਏ ਘਰ ਵਾਲੇ।
ਦੋ ਏਕੜ ਪੜਪੋਤੇ ਆ, ਪੜਪੋਤੇ ਵਾਲੀ ਬੇਬੇ ਆ।
ਹਾਂ, ਉਹ ਦੂਆ ਉਧਰਲਾ ਵੀ ਘਰ, ਇੱਕ ਪੋਤਾ ਮੇਰਾ ਬਾਹਰ ਗਿਆ ਹੋਇਆ।
ਹੂੰ,
ਪਹਿਲਾਂ ਮੇਰਾ ਮੁੰਡਾ ਤਾਂ ਬਾਹਰ ਤੁਹਾਡੇ ਬਾਰੇ ਤੁਹਾਡਾ।
ਪੋਤੇ ਵੀ ਵਿਆਹੇ ਵੇ ਆ ਸਾਰੇ।
ਹਾਂ, ਪੋਤੇ ਵਿਆਹ ਚਾਰੇ।
ਗਾਹਾਂ ਪੜਪੋਤੇ ਪੋਤੀ ਪੜਪੋਤੀ ਹੈਗੀ।
ਹਾਂ ਹਾਂ, ਯਾਦ ਦੋਤੀਆਂ ਵੀ ਵਿਆਹਤੀਆਂ, ਦੋਤੀਆਂ ਵੀ ਆਈਆਂ ਹੋਈਆਂ।
ਬਿਲਕੁਲ। ਮੇਰੀ ਨਾਨੀ ਵੀ ਨਾ ਜੀ ਹੁਣੇ 5 ਕੁ ਦਿਨ ਪਹਿਲੇ, 10 ਕੁ ਦਿਨ ਪਹਿਲੇ ਭੋਗ ਪਿਆ 2 ਤਰੀਕ ਨੂੰ।
ਮੈਂ
ਆਹੋ,
96 ਸਾਲ ਦੀ ਮੇਰੀ ਨਾਨੀ ਦੀ ਡੈਥ ਹੋਈ ਆ, ਸੇਮ ਤੁਹਾਡੇ ਵਰਗੀ ਸੀਗੇ।
ਹਾਂ
ਫਰੀਡਮ ਫਾਈਟਰ, ਹਾਂ
ਹਾਂ, ਫਰੀਡਮ ਫਾਈਟਰ ਸੀਗੇ ਜੀ, ਆਜ਼ਾਦ ਹਿੰਦ
ਹਾਂ,
ਮੈਂ ਪੜ੍ਹਿਆ ਸੀ।
ਫੌਜ 'ਚ ਸੀਗੇ ਮੇਰੇ ਨਾਨਾ ਜੀ।
ਇਹ ਭਾਈ
ਅੱਛਾ,
ਉਹਨਾਂ ਨੇ ਮਲਾਇਆ ਦੀ ਸੁਭਾਸ਼ ਚੰਦਰ ਬੋਸ ਨਾਲ 8 ਸਾਲ ਕੈਦ ਕੱਟੀ ਮਲਾਇਆ ਦੀ।
ਹੂੰ ਹੂੰ ਹੋਰ ਭਾਈ ਦੋ ਦੇ ਪੋਤੀਆਂ ਸਾਰੇ ਵਿਆਹੇ ਹੋਏ ਆ।
INA।
ਦੂਏ ਬੜੇ ਮੁੰਡੇ ਦਾ ਇੱਕ ਕੁੜੀ ਦੀ, ਇੱਕ ਜਿਹੜਾ ਟਰੈਕਟਰ ਮਾਰਿਆ, ਇੱਕ ਮੁੰਡਾ,
ਜੀ। ਜੀ, ਠੀਕ ਹੈ।
ਉਹਦੀ ਕੁੜੀ ਉਹ ਸਾਡੇ ਕੋਲ ਵਿਆਹੀ ਹੋਈ ਹੈ।
ਸਾਰੇ ਕਹਿਣੇ ਚ
ਹਾਂ ਹਾਂ, ਨਾ ਕਿਸੇ ਤੇ ਪੁੱਤ ਮੈਂ ਮੰਦੀ ਕਹਾਈ ਹੈ। ਉਹ ਮੇਰੇ ਦੂਏ ਟੱਬਰ ਦੇ ਵੀ ਮੇਰੇ ਗੈਰ ਰਹੇ ਪਹਿਲੀਆਂ ਚ, ਪਰ ਮੈਨੂੰ ਨਾ ਕਿਸੇ ਨੇ ਬੀਬੀ ਦੇ ਬਗੈਰ ਬੋਲਿਆ, ਨਾ ਮੈਨੂੰ ਲੋਕ ਸਾਹਿਬ ਆਪਣੀਆਂ ਬੁੜੀਆਂ ਨੂੰ ਬੁੜੀਆਂ ਕਹਿੰਦੇ ਨਹੀਂ ਨਾ।
ਨਾ ਕਿਹਾ ਜੀ। ਜੀ। ਹਾਂਜੀ, ਹਾਂ, ਤੁਹਾਨੂੰ ਬੇਬੇ ਜੀ।
ਹੁਣ ਜਿਹੜੀਆਂ ਹੁਣ ਦੀਆਂ ਮੁਟਿਆਰਾਂ ਉਹਨਾਂ ਨੂੰ ਕਹਿੰਦੇ ਸਾਡੀ ਮਾਂ ਬੁੜੀ, ਉਹ ਸਾਡੀ ਘਰ ਬੁੜੀ।
ਹਾਂ, ਹੁਣ ਤਾਂ ਅੱਜ ਕੱਲ੍ਹ ਰਿਵਾਜ ਹੈ ਜੀ।
ਹਾਂ,
ਪਰ ਮੈਨੂੰ ਪੁੱਤ ਅੱਜ ਤਾਈਂ ਨਾ ਮੈਨੂੰ ਕਿਸੇ ਬਾਹਰਲੇ ਨੇ, ਨਾ ਮੈਨੂੰ ਕਿਸੇ ਘਰ ਦੇ ਨੇ, ਨਾ ਮੈਨੂੰ ਸਾਖਣਾ, ਮੈਨੂੰ ਬੇਬੇ ਤੇ ਬਗੈਰ ਮੇਰੇ ਪੋਤਿਆਂ ਦੇ ਸਹੁਰੇ।
ਬੇਬੇ ਤੂੰ ਔਰ ਰੱਬ ਇੱਕੋ ਗੱਲ ਹੈ,
ਅਸੀਂ
ਹਾਂ, ਮੇਰੇ
ਰੱਬ ਤੁਹਾਡਾ ਰੱਬ ਵਰਗਾ ਆਸ਼ੀਰਵਾਦ ਹੈ।
ਆ ਪੁੱਛ ਲੈ ਹੁਣ, ਮੈਂ ਉਹਨਾਂ ਪੈਰੀਂ ਹੱਥ ਲਾ ਕੇ ਮਿਲੀ।
ਹੋ ਨਾ ਹੁਣ ਇਹ ਹੁਣ
ਹਾਂ, ਤੁਸੀਂ ਨਾਲੇ ਤੁਸੀਂ ਕਹਿੰਦੇ ਮੈਂ ਜ਼ੋਰ ਲੱਗਦਾ ਇਹਨਾਂ ਦਾ।
ਹਾਂ ਹਾਂਜੀ,
ਪੜੌਦੀ ਵਾਲੇ ਨੇ ਕਿਹਾ ਤਾਂ ਉਹ ਬਾਬਾ ਜੀ ਨੇ ਉਹ ਕਹਿੰਦੇ ਵੀ ਤੁਸੀਂ ਇਹਦੇ ਕਰਮ ਖਾਂਦੇ ਹੋ।
ਕਰਮ ਖਾਂਦੇ ਆ, ਕਰਮ ਖਾਂਦੇ ਆ ਬਿਲਕੁਲ
ਅੱਛਾ।
ਮਾਂ ਦੇ।
ਮਾਂ ਦੇ।
ਇਹ ਮੇਰੀ ਮਾਂ ਹੈ ਕਹਿੰਦਾ ਵੀ ਇਹਦੇ ਕਰਮਾਂ ਨਾਲ ਤੁਸੀਂ ਉਹ ਕਰ
ਤੁਸੀਂ ਦੇਖੋ ਜੀ, ਤੁਸੀਂ ਦਿਓਰ ਹੋ ਕੇ ਪੈਰੀ ਹੱਥ ਲਾਉਂਦੇ ਆ, ਇਹ ਸਤਿਕਾਰ ਹੈ,
ਹਾਂ ਜੀ।
ਹਾਂ, ਉਹ ਤਾਂ ਅੱਜ ਤਾਈਂ ਕਿਸੇ ਨੂੰ ਮੰਦਾ ਨਹੀਂ, ਕਿਸੇ ਨੂੰ ਚੰਗਾ ਨਹੀਂ, ਕਿਸੇ ਪਾ ਨੂੰ ਨਹੀਂ, ਕਿਸੇ ਪੜੋਸ ਨੂੰ ਨਾ ਕਦੇ ਪਿੱਛੇ ਕਿਹਾ ਤਾਂ ਨਾ
ਰਿਸ਼ਤਿਆਂ ਦਾ ਸਤਿਕਾਰ ਹੈ। ਬਸ ਠੀਕ ਹੈ
ਅੱਛਾ, ਪਿਛਲੇ ਸਾਲ ਜਦ ਮੈਂ ਮਿਲਣ ਆਇਆ, ਬਾਹਰ ਬੈਠੇ ਛੱਟ ਸੀ,
ਕਦੇ ਉਰੇ ਕਿਹਾ। ਭੈਣ
ਜੀ। ਛੱਡਦੇ ਸੀਗੇ।
ਭਾਈ ਲੜ ਪੈਂਦੇ ਆਪਣੇ ਪਿੱਛੇ ਜਾਂ
ਹੁਣ ਤਾਂ ਛੱਟਣਾ ਵੀ ਨਹੀਂ ਆਉਂਦਾ।
ਬਿਲਕੁਲ ਜੀ, ਹਾਂ,
ਇਕੱਠੇ ਹੁੰਦੇ ਆ, ਪਏ ਲੜੀ ਜਾਣਾ, ਆਪਾਂ ਸਾਰਿਆਂ ਦੇ ਜਾਂਦੇ।
ਸਭ ਦੇ ਜਾਂਦੇ।
ਹੁਣ ਤਾਈਂ ਮੈਂ ਜਾਂਦੀ, ਮੈਨੂੰ ਸਾਰੇ ਸੱਦਦੇ, ਮੇਰੇ ਤਾਂ ਗਾਂਹ ਤੇ ਗਾਂਹ ਭਤੀਜੇ ਭਤੂਜੇ ਮੈਨੂੰ ਸਾਰੇ ਸੱਦਦੇ ਆ। ਕਿਸੇ ਤੋਂ ਅੱਜ ਤਾਈਂ ਨਾ ਪਿੱਛੇ ਨਾ ਇੱਥੇ ਵੀ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਦੇ ਜਮਾ ਵੀ
ਜੀ ਜੀ।
ਆਪਣਾ ਬਲਵਿੰਦਰ ਸਿੰਘ ਸੰਧੂਆਂ ਨੂੰ,
ਕਿੱਕਣ ਗਾਲ ਕੱਢੀ ਦੀ ਹੈ।
ਹਾਂਜੀ,
ਹਾਂ, ਬਾ
ਉਹਨਾਂ ਦੀ
ਬਲਵਿੰਦਰ ਸਿੰਘ ਸੰਧੂ।
ਇੱਥੇ ਕਾ ਕੇ ਕਹੀਦਾ
ਭੈਣ ਇਹਨਾਂ ਦੀ ਨੂੰਹ ਸੀ।
ਅੱਛਾ, ਉਹਨਾਂ ਦੇ ਭੈਣ ਹੈ ਇਹਨਾਂ ਦੀ।
ਇਹ ਪੋਤੇ ਵੀ ਮੇਰੇ ਹੀ, ਪੇਤੇ ਵੀ ਉਹਨਾਂ ਦੀ ਉਹ ਬਾਗ ਪੜੀ ਹੈ ਬਸ।
ਜੀ ਜੀ ਜੀ। ਚਲੋ, ਇਹ ਸਨ ਬੀਬੀ ਜੀ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਪੁਰਾਣੀਆਂ ਗੱਲਾਂ ਸੁਣੀਆਂ, 100 ਸਾਲ ਤੋਂ ਵੱਧ ਉਮਰ ਦੇ ਤਜਰਬੇ ਤੇ ਯਾਦਦਾਸ਼ਤ ਜਿਉਂ ਦੀ ਤਿਉਂ ਬਰਕਰਾਰ ਹੈ।
ਨਾ ਉਹ ਤਾਂ ਮੈਂ ਨਹੀਂ ਗੱਲ ਭੁੱਲੀ ਕੋਈ ਵੀ, ਜੇ ਕੋਈ ਮੇਰੇ ਤੋਂ ਕੋਈ ਗੱਲ ਪੁੱਛ ਲੈਣਾ, ਪਰ ਉਹ ਜਾਣੀ ਮੈਂ ਕਰਦੀ ਤਾਂ ਹੈ ਨਹੀਂ, ਜਾਣੀ ਮੇਰੇ ਢਿੱਡ 'ਚ ਸਾਰੀਆਂ ਹੈ ਵੀ ਆ ਇੱਥੇ ਤੇ ਇੱਥੇ ਅਸੀਂ ਪਿਓ ਕੇ ਏਕਣ ਕੱਟਿਆ।
ਜੀ ਜੀ। ਗਰੀਬੀ ਵੀ ਕੱਟੀ, ਫਿਰ ਅਮੀਰੀ ਕੱਟੀ ਜੀ।
ਗਰੀਬੀ ਬਹੁਤ ਕੱਟੀ ਹੈ ਪਿੱਛੇ,
ਗਰੀਬੀ ਕੱਟੀ ਜੀ ਪਿੱਛੇ ਬਹੁਤ ਜੀ,
ਹਾਂ, ਸੁੱਖ ਵੀ ਬਥੇਰਾ ਕੱਟਿਆ, ਗਰੀਬੀ ਵੀ ਬਥੇਰੀ ਕੱਟੀ ਹੈ। ਚਲੋ
ਪਰ ਅੰਦਰੇ ਰੱਖੀ ਜੀ, ਕਿਸੇ ਕੋਲ ਬਾਹਰ ਉਜਾਗਰ ਨਹੀਂ ਕਰੀ।
ਉੱਥੇ ਤਾਈਂ ਗੱਲ ਨਹੀਂ, ਅੱਜ ਤਾਈਂ ਘਰ ਦੀ ਜਾਂਦੇ
ਹੁਣ ਤਾਂ ਫੋਨ ਪਰ ਸ਼ਾਮ ਨੂੰ ਪੇਕੇ ਪੇਕੇ ਤੇ ਦਾਦਕੇ ਦਾਦਕੇ ਚੱਲ ਗਾਹਾਂ।
ਕਿਸੇ ਦੀ ਗੱਲ ਨਹੀਂ, ਬਾਹਰ ਕੋਈ ਪੁੱਛ ਲਵੇ ਵੀ ਜੇ ਆਪਣੇ ਪੋਤਿਆਂ ਦੀ ਕਿਸੇ ਕੋਲ ਗੱਲ ਕਰੀਏ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਹਾਂ
ਪੋਤੇ ਹੀ ਚ ਭਲੇ ਆ ਜੀ, ਪੋਤੇ ਹੀ ਚੰਗੇ।
ਭਲੇ, ਬਿਲਕੁਲ ਜੀ, ਗੱਲ ਹੈ, ਸਤਿਕਾਰ ਇਹਨੂੰ ਹੀ ਕਹਿੰਦੇ ਆ ਜੀ।
ਹਾਂ ਹਾਂ ਹਾਂ
ਬਿਲਕੁਲ।
ਬਿਲਕੁਲ। ਤੇ ਇਹ ਸਨ ਬੀਬੀ ਜੀ, ਕੈਮਰਾਮੈਨ ਪਰਮਜੀਤ ਸਿੰਘ ਨਾਲ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ।
ਹਾਂ।